ਫਿਰ ਤੋਂ ਹੁੰਦੀ ਹੈ ਨਾ।
Okay sir, ਮਿਹਰਬਾਨੀ, thank you.
ਉਹ ਬਈ ਨੀਂਹ ਪੱਥਰ ਵੀ ਦੇਖਣ ਦਿਓ।
ਗਲੀ ਖੁਲਾ ਦੇ, ਸੜਕ ਇਹਨਾਂ ਦੀ।
ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਅੱਗੇ ਲਾਓ।
ਨਾਲੇ ਲੋਕਾਂ ਦੀ ਡਿਮਾਂਡ ਆਈ, ਕਹਿੰਦੇ ਨਾਲ ਦੀ ਨਾਲ ਕੰਮ ਵੀ ਸ਼ੁਰੂ ਕਰਾਓ। ਥੱਲੇ ਨੀਂਹ ਪੱਥਰ ਨਾ ਰੱਖ ਕੇ ਭੱਜੋ।
ਭਰਾ ਜੀ, ਆਹ ਖੋਲ ਦੋ, ਆਹ ਖੋਲ ਦੋ ਇਹ ਪੱਤਰਕਾਰ ਸਾਹਿਬ।
ਉਹ ਅਸੀਂ ਤਾਂ ਆਪਣੀ ਲੈ ਲੈਣੀ, ਸਾਨੂੰ ਇਹ ਅੱਗੇ ਹੋ ਜੀ ਥੋੜੀ ਤਾਂ ਆਣੀ। ਕਰੋ ਪਿੱਛੇ ਨੂੰ।
ਤੂੰ ਤਾਂ ਅੱਗੇ
ਜਿੰਨਾ ਵੱਡਾ।
ਬਹੁਤ ਬਹੁਤ ਧੰਨਵਾਦ ਰਣਜੋਧ ਸਿੰਘ ਹਡਾਣਾ ਜੀ ਦਾ।
ਬਹੁਤ ਬਹੁਤ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਰਣਜੋਧ ਸਿੰਘ ਹਡਾਣਾ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਹਡਾਣਾ ਸਾਹਿਬ
ਜਿੰਦਾਬਾਦ। ਸਰਪੰਚ ਕਿੱਥੇ ਆ?
ਆ ਰਿਹਾ ਜੀ ਸਰਪੰਚ ਸਾਹਿਬ।
ਇਹਦੇ ਮੂੰਹ ਮਿੱਠਾ ਕਰਾਓ ਇਹਨਾਂ ਕੋਲੋਂ। ਕਰੋ ਨਾ ਡੱਬਾ ਯਾਰ।
ਬਹੁਤ ਵਧੀਆ ਸਰਕਾਰ ਹੈ ਜੀ।
ਖਾਣਾ ਖਾ ਲੈ। ਔਰ ਬਾਕੀ ਵੀ।
ਸਾਫ ਤਾਂ ਲੰਘਾਉਣਾ ਯਾਰ, ਸੜਕ ਬਣ ਰਹੀ ਹੈ। ਹੁਣ ਉਹ ਜੀ ਪੰਗਾ ਕਰਦਾ, ਮੂੰਹ ਲਾਈ ਜਾ ਰਿਹਾ ਫੋਟੋ।
ਚਲੋ ਜੀ। ਠੀਕ ਹੈ।